ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਅੱਜ ਪਲੱਸ 2 ਦੇ ਨਤੀਜੇ ਐਲਾਨੇ ਗਏ ਹੈ, ਜਿਸ ਦੇ ਵਿੱਚ ਫਾਜ਼ਿਲਕਾ ਦੇ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਮੀਨੂ ਰਾਣੀ ਜਿਹੜੀ ਹੈ, ਉਹ ਪੰਜਾਬ ਦੀ ਮੈਰਿਟ ਦੇ ਵਿੱਚ 13ਵੇਂ ਰੈਂਕ ਤੇ ਆਈ ਹੈ, ਜਿਸ ਦੇ ਨਾਲ ਹੀ ਪੂਰੇ ਜ਼ਿਲ੍ਹੇ ਦੇ ਵਿੱਚ ਉਸਨੇ ਪਹਿਲਾ ਸਥਾਨ ਹਾਸਲ ਕੀਤਾ ਹੈ। ਤਾਂ ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਫਾਜ਼ਿਲਕਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਪ੍ਰਿੰਸੀਪਲ ਅਤੇ ਸਟਾਫ ਉਸ ਬੱਚੀ ਨੂੰ ਵਧਾਈ ਦੇਣ ਦੇ ਲਈ ਉਸਦੇ ਘਰ ਪਹੁੰਚੇ ਹੈ। ਤਾਂ ਅਸੀਂ ਪਿੰਡ ਸਲੇਮ ਸ਼ਾਹ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਉਸ ਨੂੰ ਵਧਾਈ ਦੇਣ ਦਾ ਸਿਲਸਿਲਾ ਜਾਰੀ ਹੈ ਤੇ ਮੈਡਮ ਵੱਲੋਂ ਜਿਹੜਾ ਉਹਨਾਂ ਨੂੰ ਮਿਠਾਈਆਂ ਖਵਾਈਆਂ ਜਾ ਰਹੀਆਂ ਤੇ ਮੂੰਹ ਮਿੱਠਾ ਕਰਵਾ ਕੇ ਵਧਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਹੈ। ਤੇ ਗੱਲਬਾਤ ਆਪਾਂ ਕਰ ਲੈਂਦੇ ਹਾਂ ਸਕੂਲ ਦੀ ਪ੍ਰਿੰਸੀਪਲ ਮੈਡਮ ਸੁਤੰਤਰ ਪਾਠਕ ਦੇ ਨਾਲ ਤੇ ਜਾਣਦੇ ਹਾਂ ਕਿ ਮੈਡਮ ਦਾ ਇਸ ਬਾਰੇ ਕੀ ਕਹਿਣਾ ਜੀ। ਮੈਡਮ, ਕੀ ਕਹੋਗੇ, ਅੱਜ ਬੱਚਾ ਜਿਹੜਾ ਹੈ ਪੰਜਾਬ ਦੀ ਮੈਰਿਟ 'ਚ ਆ ਗਿਆ ਹੈ ਤੇ ਇਸ ਵਾਰੀ ਤੁਸੀਂ ਕਿਹਾ ਸੀ ਕਿ ਸਕੂਲ ਕੁਝ ਵੱਡਾ ਕਰੇਗਾ, ਤਾਂ ਵੱਡਾ ਹੋ ਗਿਆ ਜੀ, ਤਾਂ ਕੀ ਕਹੋਗੇ?
ਹਾਂਜੀ, ਮੈਂ ਧੰਨਵਾਦੀ ਹਾਂ ਆਪਣੇ ਸਟਾਫ ਦਾ, ਲੈਬੋਰੀਅਸ ਸਟਾਫ ਦਾ ਔਰ ਇਹ ਬੱਚੇ ਦਾ ਔਰ ਇਹਨਾਂ ਦੇ ਪੇਰੈਂਟਸ ਦਾ, ਜਿਨ੍ਹਾਂ ਨੇ ਇਸ ਬੱਚੇ ਦੇ ਉੱਤੇ ਮਿਹਨਤ ਕੀਤੀ ਹੈ। ਮੇਰਾ ਬੱਚਾ ਵੀ ਬੜਾ ਹੀ ਲੇਬਰ ਕਰਨ ਵਾਲਾ ਸੀ, ਬੜੀ ਮਿਹਨਤ ਕੀਤੀ, ਹਾਰਡ ਵਰਕਰ ਹੈ ਔਰ ਟੀਚਰਸ ਇਹ ਸਾਰੇ ਇਹਨਾਂ ਦੇ ਟੀਚਰ ਨੇ। ਬੱਚੇ ਦੇ ਪੋਲੀਟੀਕਲ ਸਾਇੰਸ 'ਚੋਂ 100 ਮਾਰਕਸ ਆਏ ਨੇ ਔਰ ਇਹ ਮੈਰਿਟ ਦੇ ਵਿੱਚ ਆਇਆ ਹੈ ਔਰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਬੱਚੇ ਆ ਜਿਹੜੇ ਔਰ ਟੀਚਰਸ ਹੈ, ਇਹਨਾਂ ਦੀ ਮਿਹਨਤ ਦਾ ਫਲ ਜਿਹੜਾ ਅੱਜ ਸਾਨੂੰ ਮਿਲਿਆ। Thank
ਲੱਗਦਾ ਸੀ ਇਸ ਵਾਰੀ ਜਿਹੜੀ ਪੰਜਾਬ ਦੀ ਮੈਰਿਟ ਦੇ ਵਿੱਚ ਸਕੂਲ ਜਿਹੜਾ ਆਪਦਾ ਨਾਮ, ਆਪਦਾ ਸਥਾਨ ਜਮਾ ਪਾਏਗਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਸੀ ਵੀ ਬਾਕੀ ਸਾਡੇ ਹੋਰ ਵੀ ਰਿਜ਼ਲਟ ਹੈ, ਉਹ ਅੱਜ ਸਾਡੇ ਕੋਲ ਸਾਰਾ ਰਿਕਾਰਡ ਆ ਜਾਏਗਾ, ਅਸੀਂ ਤੁਹਾਨੂੰ ਕੱਲ੍ਹ ਇਹਦੇ ਬਾਰੇ ਦੱਸਾਂਗੇ। ਸਾਡੇ ਬਹੁਤ ਸਾਰੇ ਬੱਚੇ ਆ ਜਿਹੜੇ ਮੋਰ ਦੈਨ 90% ਦੇ ਵਿੱਚ ਆਏ ਆ, ਉਹ ਵੀ ਕਾਫੀ ਬੱਚੇ ਹੈ, ਉਹਨਾਂ ਦੀ ਅਸੀਂ ਇੱਕ ਵਾਰੀ ਐਕਚੁਅਲ ਗਿਣਤੀ ਕਰ ਲਈਏ ਤਾਂ ਫਿਰ ਉਹਦਾ ਸਾਰਾ ਡਾਟਾ ਤੁਹਾਨੂੰ ਅਸੀਂ ਕੱਲ੍ਹ ਦੱਸ।
ਮੈਮ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਪ੍ਰਾਈਵੇਟ ਸਕੂਲ ਬਹੁਤ ਵਧੀਆ ਹੁੰਦੇ ਆ, ਸਰਕਾਰੀ ਸਕੂਲਾਂ ਦੇ ਵਿੱਚ ਇੰਨੀ ਪੜ੍ਹਾਈ ਨਹੀਂ ਹੁੰਦੀ, ਤਾਂ ਅੱਜ ਜਿਹੜਾ ਰਿਜ਼ਲਟ ਨੇ ਸਾਬਤ ਕਰਤਾ ਕਿ ਸਰਕਾਰੀ ਸਕੂਲ 'ਚ ਵੀ ਪੜ੍ਹਾਈ ਹੁੰਦੀ ਹੈ, ਇਸ ਨੂੰ ਲੈ ਕੇ ਕੀ ਕਹੋਗੇ?
ਹਾਂਜੀ, ਬਿਲਕੁਲ ਸਰ, ਇਹ ਤਾਂ ਅਸੀਂ ਸ਼ੁਰੂ ਤੋਂ ਹੀ ਕਹਿੰਦੇ ਹਾਂ, ਸਾਡੇ ਸਕੂਲ ਦੇ ਵਿੱਚ ਕੋਈ ਇਨਫਰਾਸਟ੍ਰਕਚਰ ਦੀ ਕਮੀ ਨਹੀਂ, ਕੋਈ ਟੀਚਰਸ ਦੀ ਕਮੀ ਨਹੀਂ, ਨਾ ਉਹਨਾਂ ਦੀ ਲੇਬਰ ਦੀ, ਕੋਈ ਮਿਹਨਤ ਦੀ ਕਮੀ ਹੈ। ਔਰ ਸਾਡਾ ਸਕੂਲ ਹੈ ਜਿਹੜਾ, ਇੱਕ ਪ੍ਰਾਈਵੇਟ ਸਕੂਲ ਹੈ ਜਿਹੜਾ, ਉਸ ਨੂੰ ਵੀ ਮਾਤ ਪਾਉਂਦਾ ਹੈ। ਬਹੁਤ ਵਧੀਆ ਸਹੂਲਤਾਂ ਨੇ। ਮੈਂ ਧੰਨਵਾਦੀ ਹਾਂ ਪੰਜਾਬ ਗੌਰਮੈਂਟ ਦੀ, ਜਿਨ੍ਹਾਂ ਨੇ ਇੰਨੀਆਂ ਸਹੂਲਤਾਂ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਔਰ ਬੱਚੇ ਵੀ ਉੱਥੇ ਪੜ੍ਹ ਕੇ ਖੁਸ਼ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਵਧੀਆ ਢੰਗ ਨਾਲ ਉਹਨਾਂ ਦਾ ਸ਼ਾਨਦਾਰ ਰਿਜ਼ਲਟ ਆਇਆ ਔਰ ਮਿਹਨਤ ਕਰਦੇ ਨੇ। ਕਿਸੇ ਵੀ ਗੱਲ ਦੇ ਵਿੱਚ ਪ੍ਰਾਈਵੇਟ ਸਕੂਲਾਂ 'ਚੋਂ ਸਕੂਲ ਹੈ ਜਿਹੜੇ ਗੌਰਮੈਂਟ ਸਕੂਲ, ਉਹ ਘੱਟ ਨਹੀਂ ਹੈ। ਤੇ ਮੇਰੀ ਨਾਲ ਹੀ ਇਹ ਰਿਕੁਐਸਟ ਹੈ ਸਾਰਿਆਂ ਨੂੰ ਹੀ ਕਿ ਹਲੇ ਵੀ ਦਾਖਲੇ ਚੱਲ ਰਹੇ ਨੇ ਸਕੂਲ ਦੇ ਵਿੱਚ, ਤਾਂ ਮੈਕਸੀਮਮ ਬੱਚੇ ਆ ਜਿਹੜੇ ਆਪਣੇ ਉਹ ਗੌਰਮੈਂਟ ਸਕੂਲਾਂ ਦੇ ਵਿੱਚ ਪਾਉਣ ਤੇ ਇਸ ਚੀਜ਼ ਦਾ ਫਾਇਦਾ ਉਠਾਉਣ।
ਜੀ, ਤਾਂ ਬਿਲਕੁਲ ਜੀ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਘੱਟ ਸਰਕਾਰੀ ਸਕੂਲ ਨਹੀਂ ਹੈ, ਮੈਡਮ ਵੱਲੋਂ ਇਹ ਕਿਹਾ ਗਿਆ ਤੇ ਇਸ ਦੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਸਕੂਲ ਦੇ ਵਿੱਚ ਹਲੇ ਵੀ ਦਾਖਲੇ ਜਿਹੜੇ ਚੱਲ ਰਹੇ ਹੈ ਤੇ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਦਾ ਦਾਖਲਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਮੈਡਮ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਤਾਂ ਬੱਚੀ ਵੀ ਸਾਡੇ ਨਾਲ ਮੌਜੂਦ ਹੈ। ਮੀਨੂ, ਕੀ ਕਹੋਗੇ, ਕਿਵੇਂ ਲੱਗ ਰਿਹਾ ਹੈ?
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜੋ ਵੀ ਅਚੀਵ ਕੀਤਾ ਅੱਜ, ਮੇਰੇ ਪੇਰੈਂਟਸ ਤੇ ਮੇਰੇ ਟੀਚਰ ਦੇ ਸਪੋਰਟ ਨਾਲ ਕੀਤਾ। ਜੇ ਪੇਰੈਂਟਸ ਤੇ ਟੀਚਰ ਸਪੋਰਟ ਨਹੀਂ ਕਰਨਗੇ ਤਾਂ ਬੱਚਾ ਕੁਝ ਨਹੀਂ ਕਰ ਸਕਦਾ। ਤਾਂ ਆਪਦੀ ਵੀ ਮਿਹਨਤ ਹੁੰਦੀ ਹੈ, ਬਟ ਪੇਰੈਂਟਸ ਟੀਚਰ the support ਬਹੁਤ ਮਾਇਨੇ ਰੱਖਦਾ ਹੈ। ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗੀ।
ਹੁਣ ਅੱਗੇ ਕਿਹੜੀ ਲਾਈਨ 'ਚ ਜਾਣਾ ਚਾਹੁੰਦੇ ਹੋ ਤੁਸੀਂ?
ਮੇਰਾ ਏਮ ਹੈ ਕਿ ਮੈਂ ਜੱਜ ਬਣਾਂ। ਮੈਂ ਅੱਗੇ ਵਕਾਲਤ ਦਾ ਕੋਰਸ ਕਰਨਾ ਚਾਹੁੰਦੀ ਹਾਂ, ਮੈਂ ਲਾਅ ਕਰਨਾ ਚਾਹੁੰਦੀ ਹਾਂ।
ਜੀ, ਤਾਂ ਬਿਲਕੁਲ ਜੀ, ਮੀਨੂ ਜਿਹੜਾ ਹੈ ਉਹ ਜੱਜ ਬਣਨਾ ਚਾਹੁੰਦੀ ਹੈ, ਵਕਾਲਤ ਦਾ ਕੋਰਸ ਕਰਨਾ ਚਾਹੁੰਦੀ ਹੈ। ਤਾਂ ਸਕੂਲ ਦੇ ਹੋਰ ਵੀ ਜਿਹੜੇ ਸਾਡੇ ਨਾਲ ਅਧਿਆਪਕ ਮੌਜੂਦ ਹੈ, ਠਕਰਾਲ ਸਾਹਿਬ ਮੌਜੂਦ ਹੈ। ਠਕਰਾਲ ਸਾਹਿਬ, ਕੀ ਕਹੋਗੇ, ਅੱਜ ਬੜਾ ਵੱਡਾ ਜਿਹੜਾ ਇੱਕ ਸਕੂਲ ਨੇ ਅਚੀਵਮੈਂਟ ਕੀਤੀ ਹੈ, ਕੀ ਕਹੋਗੇ ਇਹਨੂੰ ਲੈ ਕੇ?
ਸਰ, ਸਾਡੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਬੜੀ ਪ੍ਰਸੰਨਤਾ ਦੀ ਗੱਲ ਹੈ ਵੀ ਇੱਕ ਗ੍ਰਾਮੀਣ ਖੇਤਰ ਦਾ ਜਿਹੜਾ ਵਿਦਿਆਰਥੀ ਹੈ, ਜਿਹੜਾ ਘੱਟ ਸੁਵਿਧਾਵਾਂ ਦੇ ਵਿੱਚ, ਸੀਮਿਤ ਸੁਵਿਧਾਵਾਂ ਦੇ ਵਿੱਚ ਇਹ ਬੱਚਾ ਪੂਰੇ ਜ਼ਿਲ੍ਹੇ ਦੇ ਵਿੱਚ ਟੋਪ ਕੀਤਾ ਹੈ। ਤਾਂ ਕਿਉਂਕਿ ਜਿਸ ਤਰ੍ਹਾਂ ਮਹਾਤਮਾ ਗਾਂਧੀ ਜੀ ਕਹਿੰਦੇ ਸੀ ਵੀ ਗ੍ਰਾਮੀਣ ਖੇਤਰਾਂ ਦੇ ਵਿੱਚ ਭਾਰਤ ਵਸਦਾ ਹੈ, ਤਾਂ ਇਸ ਬੇਟੀ ਨੇ ਨਹੀਂ, ਇੱਕ ਭਾਰਤ ਦੀ ਬੇਟੀ ਨੇ ਇਹ ਟੋਪ ਕੀਤਾ ਹੈ। ਸਾਡੇ ਲਈ ਬੜੀ ਗਰਵ ਦੀ ਗੱਲ ਹੈ। ਸਭ ਤੋਂ ਜ਼ਿਆਦਾ ਗਰਵ ਦੀ ਗੱਲ ਹੈ ਸਾਡੇ ਸਕੂਲ ਦੇ ਲਈ, ਕਿਉਂਕਿ ਅਕਸਰ ਲੋਕਾਂ ਨੇ ਧਾਰਨਾ ਬਣਾਈ ਹੈ ਵੀ ਸਰਕਾਰੀ ਸਕੂਲ ਦੇ ਬੱਚੇ ਟੋਪ ਨਹੀਂ ਕਰਦੇ। ਤਾਂ ਤੁਸੀਂ ਦੇਖ ਲਓ, ਸਰਕਾਰੀ ਸਕੂਲ ਦੀ ਵਿਦਿਆਰਥਣ ਨੇ ਘੱਟ ਸੁਵਿਧਾਵਾਂ ਦੇ ਵਿੱਚ ਬਿਨਾਂ ਟਿਊਸ਼ਨ ਤੋਂ, ਕਿਉਂਕਿ ਆਮ ਤੌਰ ਤੇ ਸਾਇੰਸ ਸਟਰੀਮ ਦੇ ਬੱਚੇ ਹੀ ਟੋਪ ਕਰਦੇ ਨੇ ਜਾਂ ਕਮਰਸ ਸਟਰੀਮ ਦੇ ਬੱਚੇ ਟੋਪ ਕਰਦੇ ਨੇ, ਤਾਂ ਇਹ ਹਿਊਮੈਨਿਟੀਜ਼ ਸਟਰੀਮ ਦਾ ਬੱਚਾ ਸੀ, ਤਾਂ ਇਸ ਬੱਚੇ ਨੇ ਜਿਹੜਾ ਟੋਪ ਕੀਤਾ, ਮੇਰੇ ਹਿਸਾਬ ਨਾਲ ਜੋ ਮੇਰੇ ਗਿਆਤ ਅੰਕੜੇ ਹੈਗੇ ਨੇ, ਤਾਂ ਇਹਨੇ ਇੱਕ ਕੀਰਤੀਮਾਨ ਸਥਾਪਿਤ ਕੀਤਾ। ਹਿਊਮੈਨਿਟੀਜ਼ ਗਰੁੱਪ ਦੇ ਬੱਚੇ ਨੇ ਟੋਪ ਕਰਨਾ, ਗ੍ਰਾਮੀਣ ਖੇਤਰ ਦੇ ਬੱਚੇ ਨੇ ਟੋਪ ਕਰਨਾ, ਬਿਨਾਂ ਟਿਊਸ਼ਨ ਤੋਂ ਬੱਚੇ ਨੇ ਟੋਪ ਕਰਨਾ, ਤਾਂ ਤੁਸੀਂ ਇਹਨਾਂ ਦੀ ਪਰਿਸਥਿਤੀਆਂ ਘਰ ਦੀਆਂ ਦੇਖੀ ਹੋਣੀਆਂ ਨੇ। ਮੈਨੂੰ ਇਹ ਲੱਗਦਾ ਬੱਚਾ ਘਰੇ ਵੀ ਜ਼ਰੂਰ ਕੰਮ ਕਰਦਾ ਹੋਏਗਾ। ਤਾਂ ਇਹ ਇੱਕ ਬੱਚਿਆਂ ਦੇ ਲਈ, ਲੜਕੀਆਂ ਦੇ ਲਈ ਪ੍ਰੇਰਨਾ ਸਰੋਤ ਹੈ। ਤਾਂ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ, "ਬੇਟੀ ਪੜ੍ਹਾਓ, ਬੇਟੀ ਬਚਾਓ", ਤਾਂ ਤੁਸੀਂ ਦੇਖ ਲਓ, ਇਸ ਬੇਟੀ ਨੇ ਇਹ ਪੜ੍ਹਾਇਆ ਹੀ ਨਹੀਂ, ਇੱਕ ਟੋਪ ਕੀਤਾ ਹੈ, ਲੜਕਿਆਂ ਤੋਂ ਵੀ ਜ਼ਿਆਦਾ ਨੰਬਰ ਲਿੱਤੇ ਨੇ। ਤਾਂ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਉਸ ਸੂਕਤੀ ਨੂੰ ਚਰਿਤਾਰਥ ਕੀਤਾ ਹੈ, ਤੇ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਜੀ।
ਜੀ, ਤਾਂ ਬਿਲਕੁਲ ਬਰਾੜ ਸਾਹਿਬ, ਤੁਹਾਡਾ ਕੀ ਕਹਿਣਾ ਜੀ, ਅੱਜ ਬੱਚੀ ਨੇ ਟੌਪ ਕੀਤਾ ਹੈ ਤੇ ਤੁਸੀਂ ਆਏ ਹੋ?
ਬੱਚੀ ਸਾਡੀ ਮੈਰਿਟ ਚ ਆਈ ਹੈ, ਬਹੁਤ ਮਾਇਨਾ ਰੱਖਦੀ ਗੱਲ। ਇੱਕ ਮੈਂ ਹੋਰ, ਜਿਵੇਂ ਹਿਊਮੈਨਿਟੀ ਗਰੁੱਪ ਦੀ ਗੱਲ ਕਰਦੇ ਆਂ, ਤਾਂ ਮੈਂ ਇਹਨਾਂ ਦੀ ਕਲਾਸ ਨੂੰ ਪੰਜਾਬੀ ਪੜ੍ਹਾਉਂਦਾ ਸੀ। ਇਹ ਬੱਚੀ ਹਮੇਸ਼ਾ ਅੱਗੇ ਹੋ ਕੇ ਸਾਰਾ ਕੰਮ ਕਰਦੀ ਸੀ ਤੇ ਬੜੀ ਜੋਲੀ ਮੂਡ ਦੀ ਰਹਿੰਦੀ ਸੀ। ਇਹ ਨਹੀਂ ਵੀ ਕਦੇ ਇਹਨੇ ਸੀਰੀਅਸ ਗੱਲ ਕੀਤੀ। ਇਹਨੇ ਅਕਸਰ ਸਾਡੇ ਟੂਰ ਜਾਣੇ ਸੀ ਤਾਂ ਉਹ ਕਹਿੰਦੀ, "ਸਰ, ਲਿਜਾਣਾ ਲਜੂਣਾ ਤੁਸੀਂ ਐ ਨਹੀਂ, ਐਵੇਂ ਕਹਿ ਦਿੰਦੇ ਹੋ।" ਤੇ ਮਤਲਬ ਇਸ ਤਰ੍ਹਾਂ ਹਾਸੀ ਮਜ਼ਾਕ ਕਰਨਾ।
ਜੀ ਜੀ
ਤੇ ਬੜੀ ਵਧੀਆ, ਮਤਲਬ ਕਿ ਬੜਾ ਲੱਗਿਆ ਚੰਗਾ ਵੀ ਹਿਊਮੈਨਿਟੀ ਦਾ ਬੱਚਾ ਆਉਣਾ ਇੱਕ ਮਾਇਨਾ ਰੱਖਦੀ ਹੈ। 100 ਬਟਾ 100 ਨੰਬਰ ਪੋਲੀਟੀਕਲ ਸਾਇੰਸ ਵਿੱਚੋਂ ਲੈਣੇ, ਤਾਂ ਇੱਕ ਮੇਰੇ ਵਾਸਤੇ ਤਾਂ ਬੜੀ ਮਾਣ ਦੀ ਗੱਲ ਹੈ, ਸਾਡੇ ਸਕੂਲ ਵਾਸਤੇ ਮਾਣ ਦੀ ਗੱਲ ਹੈ। ਤੇ ਜੇ ਅਸੀਂ ਗੱਲ ਕਰੀਏ, ਸਾਡੀ ਬਾਰਡਰ ਦੇ ਉੱਤੇ ਪਿੰਡ ਵਸਦਾ ਜਿਹੜਾ, ਹੁਣ ਆਪਾਂ ਜਿਵੇਂ ਭਾਰਤ ਪਾਕ ਜੰਗ ਦੇ ਵਿੱਚੋਂ ਹੋ ਕੇ ਗਏ ਆ, ਤਾਂ ਇੱਕ ਬਾਰਡਰ ਦੇ ਉੱਤੇ ਪਿੰਡ ਹੋਵੇ, ਉੱਥੇ ਇਹੋ ਜਿਹੀਆਂ ਸਹੂਲਤਾਂ ਵੀ ਨਾ ਹੋਣ, ਤਾਂ ਇੱਕ ਬੱਚੇ ਨੇ ਬੜਾ ਵੱਡਾ ਕੀਰਤੀਮਾਨ ਸਾਬਤ ਕੀਤਾ। ਇਹਦੇ ਜਿਹੜੇ ਮਾਂ ਪਿਓ ਹੈ, ਇਹਦੇ ਜਿਹੜੇ ਦਾਦਾ ਦਾਦੀ ਹੈ, ਇਹਨਾਂ ਦੇ ਸਾਰੇ ਪਿੰਡ ਵਾਸੀ ਆ, ਉਹਨਾਂ ਨੂੰ ਵਧਾਈ ਦਿੰਦੇ ਆ। ਤੇ ਸਾਡੇ ਸਟਾਫ ਦਾ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਇੱਕ ਮਿਹਨਤ ਕਰਕੇ ਇਸ ਮੁਕਾਮ ਨੂੰ ਅਸੀਂ ਹਾਸਲ ਕੀਤਾ ਹੈ। ਇਹ ਬਹੁਤ ਮੁਬਾਰਕਾਂ ਵਾਲੀ ਗੱਲ ਹੈ।
ਜੀ, ਤਾਂ ਬਿਲਕੁਲ ਬੇਟੀ ਦੀ ਮਾਤਾ ਵੀ ਇੱਥੇ ਮੌਜੂਦ ਨੇ। ਕੀ ਕਹੋਗੇ, ਤੁਹਾਡੀ ਬੇਟੀ ਨੇ ਅੱਜ ਪੰਜਾਬ ਦੇ ਵਿੱਚ ਨਾਮ ਰੋਸ਼ਨ ਕੀਤਾ ਤੁਹਾਡਾ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਭਈ ਅਸੀਂ ਤਾਂ ਇਹੀ ਕਵਾਂਗੇ ਵੀ ਇਸ ਤੋਂ ਜੋ ਬੱਚੀ ਨੂੰ ਪੜ੍ਹਾਉਣ ਵਾਸਤੇ ਮਾਂ ਪਿਓ ਤਾਂ ਭੇਜਦਾ ਹੈ ਸਕੂਲਾਂ ਵਿੱਚ, ਅਕਸਰ ਮਾਂ ਬਾਪ ਤਾਂ ਉਹਨਾਂ ਦੇ ਟੀਚਰ ਹੀ ਹੁੰਦੇ ਹਨ। ਸਭ ਕੁਛ ਉਹਨਾਂ ਦੇ ਸਿਰ ਤੇ ਹੈ, ਉਹਨਾਂ ਹੀ ਸਭ ਕੁਛ ਕੰਪਲੀਟ ਕਰਾਇਆ ਹੈ।
ਪੜ੍ਹਾਈ ਤੋਂ ਬਾਅਦ ਘਰ ਜਦੋਂ ਬੇਟੀ ਆ ਜਾਂਦੀ ਸੀ, ਫਿਰ ਪੜ੍ਹਦੀ ਸੀ ਕਿ ਕੰਮ ਕਰਾਉਂਦੇ ਤੁਸੀਂ ਉਹਨਾਂ ਤੋਂ?
ਹਾਂਜੀ। ਕੰਮ ਮਾੜਾ ਮੋਟਾ ਕਰਾ ਦਿੰਦੇ ਸੀ, ਪੜ੍ਹਦੇ ਜ਼ਰੂਰ ਸੀ, ਕੰਮ ਵੀ ਕਰਾਉਂਦੇ ਨੇ।
ਅੱਛਾ ਜੀ। ਅੱਛਾ, ਕਿੰਨੀ ਦੇਰ ਪੜ੍ਹਦੀ ਸੀ ਬੇਟੀ?
ਪੜ੍ਹਾਈ ਤੇ ਇਹਦੀ ਰਾਤ ਪਰ ਦਿਨ, ਸੁਬਾਹ ਸੁਬਾਹ 4 ਵਜੇ ਤੋਂ ਰਾਤੀ 10-11 ਵਜੇ ਤੱਕ ਚੱਲੀ ਰਹਿੰਦੀ ਸੀ। ਹਾਂਜੀ।
ਜੀ, ਤਾਂ ਕੀ ਲੱਗਦਾ ਸੀ ਵੀ ਬੇਟੀ ਟੌਪ ਕਰੇਗੀ?
ਹਾਂਜੀ, ਕੋਈ ਨਹੀਂ ਲੱਗਦਾ ਤਾਂ ਸਾਨੂੰ ਨਹੀਂ ਸੀ ਵੈਸੇ, ਪਰ
ਅੱਛਾ। ਅੱਛਾ ਜੀ,
ਇਹ ਤਾਂ ਮਿਹਨਤ ਦਾ ਫਲ ਮਿਲ ਗਿਆ ਉਹਦੀ ਤਾਂ ਬਸ।
ਜੀ, ਤਾਂ ਬਿਲਕੁਲ ਜੀ, ਲੜਕੀ ਦੀ ਮਾਤਾ ਵੱਲੋਂ ਕਿਹਾ ਗਿਆ ਕਿ ਮਿਹਨਤ ਦਾ ਫਲ ਮਿਲਿਆ। ਤਾਂ ਹੋਰ ਵੀ ਟੀਚਰ ਸਾਡੇ ਨਾਲ ਮੌਜੂਦ ਹੈ। ਸਰ, ਤੁਹਾਡਾ ਕੀ ਕਹਿਣਾ ਹੈ ਜੀ?
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਜੀ
ਇਹਦੇ 'ਚ ਪ੍ਰਿੰਸੀਪਲ ਮੈਮ ਤੇ ਸਾਰੇ ਸਟਾਫ ਦੀ ਕੜੀ ਮਿਹਨਤ ਹੈ ਜੀ।
ਜੀ
ਨਾਲ ਨਾਲ ਬੱਚੇ ਦੇ ਜਿਹੜੇ ਪੇਰੈਂਟਸ ਨੇ, ਉਹਨਾਂ ਦੀ ਬੜੀ, ਉਹਨਾਂ ਨੂੰ ਮੁਬਾਰਕਾਂ ਨੇ ਜੀ। ਉਹਨਾਂ ਦੀ ਬੜੀ ਜ਼ਿੰਮੇਵਾਰੀ ਸੀ ਬੱਚੇ ਨੂੰ। ਬੜੀ ਖੁਸ਼ੀ ਹੁੰਦੀ ਮਾਪਿਆਂ ਨੂੰ ਜਦੋਂ ਬੱਚਾ ਜਿਹੜਾ ਟੌਪ ਕਰਦਾ ਹੈ, ਤਾਂ ਇੱਕ ਸਰਕਾਰੀ ਸਕੂਲ ਦਾ ਬੱਚਾ ਟੌਪ ਕਰਦਾ ਹੈ, ਤੇ ਇਸ ਤਰ੍ਹਾਂ ਬੜੀ ਖੁਸ਼ੀ ਵਾਲੀ ਗੱਲ ਹੈ ਜੀ।
ਜੀ ਜੀ, ਤਾਂ ਬਿਲਕੁਲ ਜੀ, ਟੀਚਰਸ ਦੇ ਵਿੱਚ ਤਾਂ ਪੂਰੀ ਖੁਸ਼ੀ ਹੈ। ਤਾਂ ਦਾਦਾ ਜੀ ਮੌਜੂਦ ਨੇ ਸਾਡੇ ਨਾਲ।
ਹਾਂਜੀ, ਮੈਂ ਜੀ, ਮੇਰੀ ਪੋਤੀ ਨੇ ਬੜਾ ਕੁਝ ਕੀਤਾ ਜੀ, ਬੜੀ ਪੜ੍ਹਾਈ ਕਰਦੀ ਰਹੀ ਹੈ ਤੇ ਮਿਹਨਤ ਬੜੀ ਕੀਤੀ ਸੀ।
ਦਾਦਾ ਜੀ, ਕੀ ਕਹੋਗੇ, ਤੁਹਾਡੀ ਪੋਤੀ ਨੇ ਜਿਹੜਾ ਅੱਜ ਟੌਪ ਕੀਤਾ ਹੈ? ਹੂੰ ਜੀ ਜੀ
ਹਾਂਜੀ, ਤੇ ਬਹੁਤ ਹੀ ਪੜ੍ਹਦੀ ਰਹੀ। ਮੈਂ ਕਹਿੰਦਾ ਸੀ ਬਾਈ ਤੂੰ ਝੱਟ ਆਰਾਮ ਕਰ ਲਿਆ ਕਰ। 3:30 ਵਜੇ ਉੱਠਣਾ, ਉਸਲੇ ਲਵ ਲੱਗਣਾ, 7 ਵਜੇ ਤੱਕ ਉਹਨੇ ਪੜ੍ਹਨਾ ਜੀ।
ਹੂੰ
ਬਹੁਤ ਹੀ ਪੜ੍ਹੀ ਹੈ ਜੀ, ਘਰੇ ਹੀ, ਟਿਊਸ਼ਨ ਨਹੀਂ, ਕੁਛ ਨਹੀਂ।
ਹੂੰ ਹੂੰ ਅੱਛਾ।
ਤੇ ਫਿਰ ਪ੍ਰਿੰਸੀਪਲ ਜੀ ਉਰੀ ਉੱਥੇ ਚੰਗਾ ਪੜ੍ਹਾਉਂਦੇ ਰਹੇ ਨੇ, ਮਾਸਟਰ ਜੀ ਚੰਗਾ ਪੜ੍ਹਾਉਂਦੇ ਰਹੇ ਨੇ। ਬਹੁਤ ਕੁਝ ਜੀ ਉਹਨੇ ਸਿੱਖਿਆ ਹੈ ਤੇ ਬਹੁਤ ਕੁਝ ਹੀ ਅਗਾਂਹ ਸਿੱਖੇਗੀ ਜੀ।
ਹੂੰ ਲੱਗਦਾ ਸੀ ਵੀ ਕੁੜੀ ਫਸਟ ਆਊਗੀ?
ਹਾਂਜੀ। ਹਾਂਜੀ, ਸਾਨੂੰ ਇਹ ਤਾਂ ਯਕੀਨ ਸੀ ਬਈ ਅਸੀਂ 12ਵੀਂ ਤੱਕ ਅੱਗੇ ਨੰਬਰ ਚੰਗੇ ਲਏ ਨੇ ਜੀ, ਤੇ ਹੁਣ ਵੀ ਸਾਨੂੰ ਚੰਗੇ ਨੰਬਰ ਆਣਗੇ।
ਹੂੰ ਹੂੰ ਅੱਛਾ ਜੀ, ਤੇ ਹੁਣ ਕੀ ਕਹੋਗੇ, ਬੱਚੀ ਕਹਿੰਦੀ ਮੈਂ ਜੱਜ ਬਣਨਾ ਹੈ।
ਹਾਂਜੀ। ਹਾਂਜੀ, ਉਹਦਾ ਤਾਂ ਇੱਕੋ ਹੀ ਸੁਪਨਾ ਹੈ ਜੀ, ਉਹ ਤਾਂ ਕਹਿੰਦੀ ਹੈ ਮੈਂ ਜੱਜ ਬਣਨਾ ਹੈ। ਹੋਰ ਮੈਂ, ਹਾਂਜੀ।
ਬਣਾਓਗੇ?
ਹੋਰ ਜੀ, ਬਣਾਵਾਂਗੇ ਜੀ।
ਜੀ, ਤਾਂ ਬਿਲਕੁਲ ਜੀ, ਦਾਦਾ ਜੀ ਦਾ ਕਹਿਣਾ ਕਿ ਸੁਪਨਾ ਪੂਰਾ ਕਰਾਂਗੇ। ਤਾਂ ਸਾਡੇ ਨਾਲ ਸਰਪੰਚ ਵੀ ਮੌਜੂਦ ਨੇ। ਭਾਈ ਸਾਹਿਬ, ਕੀ ਕਹੋਗੇ?
ਅੱਜ ਸਾਡੇ ਪਿੰਡ ਸਲੇਮ ਸ਼ਾਹ ਦੀ ਅੱਜ ਇੱਕ ਲੜਕੀ ਨੇ ਜੋ ਕਿ ਬਹੁਤ ਵਧੀਆ ਉਪਰਾਲਾ ਸਾਡੇ ਪਿੰਡ ਵਾਸਤੇ ਪੰਜਾਬ ਲੈਵਲ ਤੇ ਕੀਤਾ ਹੈ। ਅਸੀਂ ਬਹੁਤ ਹੀ ਸਾਰੇ ਇਸ ਲੜਕੀ ਦਾ ਜਿਹੜਾ ਹੈਗਾ ਦਾ ਦਿਲੋਂ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ 'ਚ ਅੱਜ ਰੌਣਕਾਂ ਲਾਈਆਂ ਨੇ।
ਜੀ।
ਇਸ ਤੋਂ ਬਾਅਦ ਸਾਡੀ ਪੰਚਾਇਤ ਵੱਲੋਂ ਇਸ ਲੜਕੀ ਨੂੰ ਸਾਡੀ ਪੰਚਾਇਤ ਵੱਲੋਂ ਇਸ ਲੜਕੀ ਨੂੰ 5100 ਰੁਪਏ ਦਾ ਇਨਾਮ ਮੈਂ ਦੇ ਕੇ ਜਾਵਾਂਗਾ ਜੋ ਕਿ ਸਾਡੇ ਪਿੰਡ ਦੀ ਜਿਹੜੀ ਲੜਕੀ ਨੇ ਨਾਮ ਰੋਸ਼ਨ ਕੀਤਾ ਹੈ, ਇਹ ਸਾਡੀ ਪੰਚਾਇਤ ਵੱਲੋਂ ਇਹਨਾਂ ਨੂੰ 5100 ਰੁਪਏ ਇਨਾਮ ਨਾਲ ਨਵਾਜਿਆ ਜਾਵੇਗਾ।
ਫਾਦਰ। ਜੀ। ਜੀ।
ਔਰ ਮੈਂ ਇਹੀ ਉਮੀਦ ਰੱਖਦਾ ਵੀ ਸਾਡੇ ਪਿੰਡ ਦਾ ਜਿਵੇਂ ਅੱਜ ਇਸ ਲੜਕੀ ਨੇ ਨਾਮ ਰੋਸ਼ਨ ਕੀਤਾ, ਅੱਗੇ ਜਿਵੇਂ ਇਹਨਾਂ ਦਾ ਸੁਪਨਾ ਹੈ ਕਿ ਮੈਂ ਜੱਜ ਬਣਨਾ ਹੈ, ਜੱਜ ਬਣ ਕੇ ਆਉਣ ਔਰ ਸਾਡੇ ਪਿੰਡ ਦਾ ਨਾਮ ਹੋਰ ਵਧੀਆ ਰੋਸ਼ਨ ਕਰਨ।
ਤਾਂ ਲਓ ਜੀ, ਪਿੰਡ ਦੀ ਪੰਚਾਇਤ ਵੱਲੋਂ ਵੀ ਇਸ ਬੇਟੀ ਨੂੰ 5100 ਰੁਪਏ ਦਾ ਜਿਹੜਾ ਇਨਾਮ ਦੇਣ ਦੀ ਘੋਸ਼ਣਾ ਜਿਹੜੀ ਕਰ ਦਿੱਤੀ ਗਈ ਹੈ। ਸੋਨੂ ਸਰਪੰਚ ਜਿਹੜੇ ਨੇ, ਉਹਨਾਂ ਨੇ ਇਹ ਘੋਸ਼ਣਾ ਕਰਤੀ ਹੈ ਜੀ। ਨਵੀਂ ਬਸਤੀ ਸਲੇਮ ਸ਼ਾਹ ਦੇ ਵਿੱਚ ਇਹਨਾਂ ਦਾ ਘਰ ਪੈਂਦਾ ਜੀ। ਪਿੰਡ ਨਵੀਂ ਬਸਤੀ ਸਲੇਮ ਸ਼ਾਹ ਦੇ ਵਿੱਚ ਇਹ ਰਹਿੰਦੇ ਨੇ। ਤਾਂ ਇਹਨਾਂ ਦੇ ਪਿਤਾ ਜੀ, ਲੜਕੀ ਦੇ ਪਿਤਾ ਜੀ ਜਿਹੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਕੀ ਨਾਂ ਤੁਹਾਡਾ ਜੀ?
ਸੁਰਜੀਤ ਸਿੰਘ ਸਰ।
ਬੇਟੀ ਨੇ ਅੱਜ ਟੌਪ ਕੀਤਾ ਹੈ, 13ਵਾਂ ਰੈਂਕ ਪ੍ਰਾਪਤ ਕੀਤਾ ਹੈ ਪੂਰੇ ਪੰਜਾਬ ਦੇ ਵਿੱਚੋਂ, ਕੀ ਕਹੋਗੇ?
ਬਸ ਇਹ ਸਕੂਲ ਪਹਿਲੇ ਨੰਬਰ ਤੋਂ, ਸਕੂਲ ਪਹਿਲੇ ਤੋਂ, ਪਹਿਲੀ ਲਾਗੂ ਤੋਂ ਹੀ ਪਹਿਲੇ ਨੰਬਰ ਫਸਟ ਆਉਂਦੀ ਪਈ ਸਕੂਲ ਵਿੱਚੋਂ ਰੇਕ।
ਅੱਛਾ ਜੀ।
ਪਹਿਲੇ 10ਵੀਂ ਤੋਂ, ਪਲੱਸ 1 ਤੋਂ, ਪਲੱਸ 2 ਤੋਂ। ਤੇ ਬੜਾ ਬੜਾ ਧੰਨਵਾਦ ਮੈਡਮ ਜੀ, ਸਰ, ਪ੍ਰਿੰਸੀਪਲ ਸਾਹਿਬ, ਮੈਮ ਵੀ ਆਏ ਹੋਏ ਨੇ। ਇਹਨਾਂ ਨਾਲ ਬੱਚਾ ਸਾਡਾ ਘਰੇ ਹੀ ਪੜ੍ਹਦਾ ਰਿਹਾ ਨਾ ਵੀ 3 ਵਜੇ ਪੜ੍ਹਦਾ ਸੀ, ਉੱਠਦਾ ਸੀ ਤੇ 7 ਵਜੇ ਮੈਂ ਕਹਿੰਦਾ, "ਬੇਟੀ ਤੂੰ ਸੌਂ ਜਾ, ਜੱਟ ਸੌਂ ਜਾ।" ਕਹਿੰਦੀ, "ਨਹੀਂ, ਮੈਂ ਪੜ੍ਹਨਾ ਡੈਡੀ, ਮੈਂ ਪੜ੍ਹਨਾ।" ਮੈਂ ਕਿਹਾ, ਪੜ੍ਹੀ ਜਾ।
ਕੋਈ ਟਿਊਸ਼ਨ ਵਗੈਰਾ ਜਾਂਦੇ ਸੀ?
ਨਹੀਂ, ਕੋਈ ਟਿਊਸ਼ਨ।
ਕੋਈ ਟਿਊਸ਼ਨ ਨਹੀਂ?
ਕੋਈ ਟਿਊਸ਼ਨ।
ਘਰ ਹੀ ਪੜ੍ਹ ਲੈਂਦੇ ਸੀ?
ਘਰੇ ਹੀ ਪੜ੍ਹਦੇ ਸੀ।
ਤੇ ਐਡੀ ਔਖੀ ਪੜ੍ਹਾਈ ਫਿਰ ਘਰੇ ਕਿਵੇਂ ਕਰ ਲੈਂਦੇ ਸੀ?
ਬਸ ਬੱਚਾ ਬਹੁਤ ਇੰਟੈਲੀਜੈਂਟ ਸੀ, ਪੜ੍ਹਦਾ ਹੀ ਰਹਿੰਦਾ ਸੀ ਬੱਚਾ। ਹਾਂਜੀ, ਹਾਂਜੀ।
ਹੁਣ ਕੀ ਕਹੋਗੇ ਜਿਹੜਾ ਹੁਣ ਅੱਜ ਬੱਚੇ ਨੇ ਨਾਮ ਰੋਸ਼ਨ ਕਰਤਾ
ਪ੍ਰਿੰਸੀਪਲ ਜੀ ਸਰ ਆਏ ਨੇ, ਮੈਮ ਵੀ ਆਏ ਨੇ, ਹਾਂਜੀ, ਮੈਂ ਸਕੂਲ ਵੱਲੋਂ ਸਰ ਬਹੁਤ ਬਹੁਤ ਧੰਨਵਾਦ ਸਰ।
ਜੀ, ਤਾਂ ਬਿਲਕੁਲ ਜੀ, ਇਹ ਲੜਕੀ ਦੇ ਪਿਤਾ ਜੀ ਮੌਜੂਦ ਸੀ, ਸਮਰਾਟ ਜੀ ਸਾਡੇ ਨਾਲ ਮੌਜੂਦ ਹੈ। ਸਮਰਾਟ ਜੀ, ਸਲੇਮ ਸ਼ਾਹ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਸੀਂ ਸਰਪੰਚੀ ਵੀ ਕੀਤੀ ਹੈ ਤੁਹਾਡੇ ਪਰਿਵਾਰ ਨੇ, ਕੀ ਕਹੋਗੇ ਅੱਜ ਨਵੀਂ ਬਸਤੀ ਸਲੇਮ ਸ਼ਾਹ ਦਾ ਬੱਚਾ ਜੋ ਕਿ ਤੁਹਾਡੇ ਪਿੰਡ ਦਾ ਹੀ ਇੱਕ ਅੰਗ ਹੈ, ਤਾਂ ਕੀ ਕਹੋਗੇ ਉਸ ਨੂੰ ਲੈ ਕੇ? ਫਸਟ ਹੈ।
ਸਰ, ਸਭ ਤੋਂ ਪਹਿਲਾਂ ਤਾਂ ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਹੈ। ਪੂਰੇ ਪਿੰਡ ਵਿੱਚ ਮਤਲਬ ਇੱਕ ਸਾਡੇ ਪਿੰਡ ਲਈ, ਪੂਰੇ ਪਿੰਡ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਪੰਜਾਬ ਦੇ ਵਿੱਚ 13ਵਾਂ ਰੈਂਕ ਤੇ ਪੂਰੇ ਡਿਸਟ੍ਰਿਕਟ ਦੇ ਵਿੱਚ ਪਹਿਲਾ ਰੈਂਕ ਆਇਆ ਹੈ। ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਪੂਰੇ ਪਰਿਵਾਰ ਨੂੰ ਤੇ ਪੂਰੇ ਸਕੂਲ ਦੇ ਸਟਾਫ ਨੂੰ, ਜਿਨ੍ਹਾਂ ਨੇ ਇੱਕ ਮਿਹਨਤ ਕਰਵਾਈ ਤੇ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਬੱਚਾ ਅੱਜ ਪੂਰੇ ਡਿਸਟ੍ਰਿਕਟ ਚੋਂ ਪਹਿਲੇ ਨੰਬਰ ਤੇ, ਪੰਜਾਬ ਲੈਵਲ 'ਚ 13ਵੇਂ ਨੰਬਰ ਤੇ ਉਹਨਾਂ ਦਾ ਰੈਂਕ ਆਇਆ ਤੇ ਬੜੇ ਮਾਣ ਵਾਲੀ ਗੱਲ ਹੈ। ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਬਹੁਤ ਬਹੁਤ ਧੰਨਵਾਦ ਪੂਰੇ ਸਟਾਫ ਦਾ ਵੀ, ਜਿਨ੍ਹਾਂ ਨੇ ਇੰਨੀ ਮਿਹਨਤ ਕਰਵਾਈ। ਤੇ ਅਸੀਂ ਵੀ ਇਹ ਕਹਿੰਦੇ ਆ ਵੀ ਲੋਕ ਕਹਿੰਦੇ ਨੇ ਕਿ ਪ੍ਰਾਈਵੇਟ ਸਕੂਲਾਂ 'ਚ ਵੱਧ ਪੜ੍ਹਾਈ ਹੈ, ਪਰ ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਮਤਲਬ ਪੰਜਾਬ 'ਚ 13ਵਾਂ ਰੈਂਕ ਤੇ ਪੂਰੇ ਡਿਸਟ੍ਰਿਕਟ 'ਚ ਪਹਿਲਾ ਸਥਾਨ ਬੇਟੀ ਨੇ ਪ੍ਰਾਪਤ ਕੀਤਾ। ਤਾਂ ਅੱਗੇ ਵੀ ਵੱਧ ਤੋਂ ਵੱਧ ਮਤਲਬ ਅਸੀਂ ਪੂਰਾ ਪਿੰਡ ਵਾਸੀ ਵੀ ਪੂਰਾ ਸਾਥ ਦੇਵਾਂਗੇ। ਜਿੱਥੇ ਵੀ ਲੋੜ ਪੈਂਦੀ ਹੈ ਕਿਸੇ ਵੀ ਸਟੂਡੈਂਟ ਨੂੰ ਪਿੰਡ ਦੇ ਵਿੱਚ, ਅਸੀਂ ਸਟੂਡੈਂਟ ਦੇ ਨਾਲ ਖੜਾਂਗੇ। ਬਹੁਤ ਬਹੁਤ।
ਜੀ।
ਅਸੀਂ ਇੱਕ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਜੋ ਕਿ ਪੰਚਾਇਤ ਵੱਲੋਂ ਇਸ ਲੜਕੀ ਨੂੰ ਇਨਾਮ ਦਿੱਤਾ ਜਾਏਗਾ, ਉਹ ਸ਼ਨੀਵਾਰ ਨੂੰ ਦਿੱਤਾ ਜਾਏਗਾ ਔਰ ਪੂਰੇ ਪਿੰਡ ਨੂੰ ਬੁਲਾ ਕੇ ਸਾਰੇ ਜਿਹੜੇ ਜਿੰਨੇ ਵੀ ਬੱਚੇ ਪੜ੍ਹਦੇ ਆ, ਸਾਰੇ ਬੱਚਿਆਂ ਦੇ ਮਾਂ ਪਿਓ ਨੂੰ ਬੁਲਾ ਕੇ ਸਾਰੇ ਪਿੰਡ ਦੇ ਵਿੱਚ ਇਹਨਾਂ ਦਾ ਮਾਣ ਸਨਮਾਨ ਕੀਤਾ ਜਾਵੇਗਾ।
ਤਾਂ ਲਓ ਜੀ, ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਸ਼ਨੀਵਾਰ ਨੂੰ ਬੱਚੀ ਦਾ ਸਨਮਾਨ ਕੀਤਾ ਜਾਏਗਾ। ਤਾਂ ਹੁਣ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਜਿਨ੍ਹਾਂ ਦੇ ਦਮ ਤੇ ਜਿਹੜਾ ਬੱਚਾ ਹੁੰਦਾ ਜੀ, ਕਲਾਸ ਦੇ ਇੰਚਾਰਜ। ਤਾਂ ਮੈਡਮ, ਕਲਾਸ ਦੇ ਇੰਚਾਰਜ ਮੌਜੂਦ ਨੇ ਸਾਡੇ ਨਾਲ ਜੀ, ਕੀ ਕਹੋਗੇ ਮੈਮ?
ਬਸ ਇਹ ਸਟੂਡੈਂਟ ਸ਼ੁਰੂ ਤੋਂ ਹੀ, ਮਤਲਬ ਪਲੱਸ 1 ਚ ਜਦੋਂ ਦੀ ਆਈ ਹੈ, ਉਦੋਂ ਦੀ ਇਹ ਕਾਫੀ ਮਤਲਬ ਸਿੰਸੀਅਰ ਹੈ। ਪੜ੍ਹਾਈ ਤੋਂ ਇਲਾਵਾ ਬਾਕੀ ਕੋ ਕਰਿਕੂਲਰ ਐਕਟੀਵਿਟੀਜ਼ ਅੱਛਾ ਪਾਰਟਿਸਿਪੇਟ ਕਰਦੀ ਹੈ। ਮਤਲਬ ਸਿੰਸੀਅਰ ਬੱਚਾ ਹੈ ਜੋ ਅੱਗੇ ਨਿਕਲਣ ਦੇ ਕਾਬਲ ਵੀ ਸੀ। ਸਾਨੂੰ ਇਸ ਬੱਚੇ ਤੇ ਬਹੁਤ ਮਾਣ ਹੈ। ਤੇ ਇਸ ਦੇ ਇਲਾਵਾ, ਸਾਡੇ ਤੋਂ ਇਲਾਵਾ ਸਭ ਤੋਂ ਜ਼ਿਆਦਾ ਸਾਡੇ ਮਾਣਯੋਗ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਸੁਤੰਤਰ ਪਾਠਕ ਜੀ, ਜਿਨ੍ਹਾਂ ਦੀ ਸਾਂਝੀ ਰਹਿਨੁਮਾਈ ਤੇ ਪ੍ਰੇਰਨਾ ਸਦਕਾ ਹੀ ਇਹ ਸਾਰਾ ਕੰਮ ਹੁੰਦਾ ਹੈ।
ਜੀ।
ਤੇ ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਦੇ ਸਦਕਾ ਇਹ ਬੱਚਾ ਮੈਰਿਟ ਦੇ ਵਿੱਚ ਆਇਆ ਹੈ। ਤੇ ਇਹਨਾਂ ਦੇ ਪੇਰੈਂਟਸ ਨੂੰ, ਇਸ ਬੱਚੇ ਦੇ ਤੇ ਇਸ ਬੱਚੇ ਨੂੰ ਅਸੀਂ ਬਹੁਤ ਬਹੁਤ ਦੁਆਵਾਂ ਦਿੰਦੇ ਹਾਂ ਤੇ ਆਪਣੀ ਆਉਣ ਵਾਲੀ ਲਾਈਫ ਦੇ ਵਿੱਚ ਇਹ ਬਹੁਤ ਕਾਮਯਾਬੀ ਤੇ ਤਰੱਕੀ ਹਾਸਲ ਕਰੇ।
ਤਾਂ ਬਿਲਕੁਲ ਜੀ, ਅੱਜ ਸਾਰਿਆਂ ਨੂੰ ਖੁਸ਼ੀ ਹੈ, ਪੂਰਾ ਖੁਸ਼ੀ ਦਾ ਮਾਹੌਲ ਹੈ। ਪਿੰਡ ਸਲੇਮ ਸ਼ਾਹ ਦੇ ਵਿੱਚ, ਨਵੀਂ ਬਸਤੀ ਸਲੇਮ ਸ਼ਾਹ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਮੀਨੂ ਪੁੱਤਰੀ ਸੁਰਜੀਤ ਸਿੰਘ ਨੇ ਜਿਹੜਾ ਅੱਜ ਮੈਰਿਟ ਦੇ ਵਿੱਚ 13ਵਾਂ ਸਥਾਨ ਹਾਸਲ ਕੀਤਾ ਜੀ। ਪਲੱਸ 2 ਦੇ ਹਿਊਮੈਨਿਟੀਜ਼ ਗਰੁੱਪ ਦੇ ਵਿੱਚ ਜਿਹੜਾ 13ਵਾਂ ਰੈਂਕ ਪ੍ਰਾਪਤ ਕੀਤਾ ਜੀ, ਪੂਰੇ ਪੰਜਾਬ ਭਰ ਦੇ ਵਿੱਚੋਂ ਤੇ ਜ਼ਿਲ੍ਹੇ ਭਰ ਦੇ ਵਿੱਚ ਜਿਹੜਾ ਪਹਿਲਾ ਸਥਾਨ ਹਾਸਲ ਕਰਕੇ ਫਾਜ਼ਿਲਕਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਉਸ ਦੇ ਸਟਾਫ, ਮੈਨੇਜਮੈਂਟ ਅਤੇ ਸਾਰੇ ਅਧਿਆਪਕਾਂ ਦਾ ਨਾਮ ਜਿਹੜਾ ਅੱਜ ਰੋਸ਼ਨ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਪਿੰਡ ਵਾਸੀਆਂ ਦਾ ਨਾਮ ਵੀ ਇਹਨਾਂ ਨੇ ਉੱਚਾ ਕੀਤਾ ਹੈ। ਤਾਂ ਇਸ ਨੂੰ ਲੈ ਕੇ ਅਸੀਂ ਅੱਜ ਇਹਨਾਂ ਨੂੰ ਵਧਾਈ ਦਿੰਦੇ ਹਾਂ। ਇਸੇ ਤਰ੍ਹਾਂ ਹੀ ਇਹ ਬੱਚੀ ਆਪਣੇ ਰਾਹ ਤੇ ਅੱਗੇ ਵਧਦੀ ਰਹੇ। ਤਾਂ ਇਸੇ ਤਰ੍ਹਾਂ ਹੀ ਨਵੇਂ ਨਵੇਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।